Welcome to Recent Times. ਮੈਂ Mamoon Rashid ਆਪਣੇ ਪ੍ਰੋਗਰਾਮ ਰ- ਸੁਣੋ ਨੇਤਾ ਜੀ ਦੇ ਵਿੱਚ ਅੱਜ ਫੇਰ ਆਪ ਸਭ ਦਾ ਸਵਾਗਤ ਕਰਦਾ। Recent Times ਦਾ ਇਹ ਪ੍ਰੋਗਰਾਮ ਚੱਲ ਰਿਹਾ ਔਰ ਇਹਦੇ ਵਿੱਚ ਅਲੱਗ-ਅਲੱਗ ਸਮਾਜ ਸੇਵੀ ਔਰ ਅਲੱਗ-ਅਲੱਗ ਪਾਰਟੀਆਂ ਦੇ ਨਾਲ ਜੁੜੇ ਹੋਏ ਬੰਦੇ, ਪੱਤਰਕਾਰ ਔਰ ਹੋਰ ਸੂਝਵਾਨ Malerkotla ਦੇ ਲੋਕ ਆਏ ਜਿਨ੍ਹਾਂ ਨੇ ਆਪਣੀ ਆਪਣੀ ਗੱਲ ਰੱਖੀ ਹੈ। ਇਸੇ ਪ੍ਰੋਗਰਾਮ ਦੇ ਤਹਿਤ ਅੱਜ ਸਾਡੇ ਨਾਲ ਜਵੇਦ ਸਾਹਿਬ ਔਰ ਇਮਤਿਆਜ਼ ਸਾਹਿਬ ਸਟੂਡੀਓ ਦੇ ਵਿੱਚ ਹਾਜ਼ਰ ਨੇ। ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ। ਜਿਵੇਂ ਤੁਸੀਂ ਜਾਣਦੇ ਹੋ, ਜਵੇਦ ਸਾਹਿਬ ਔਰ ਇਮਤਿਆਜ਼ ਸਾਹਿਬ ਸਪੋਰਟ ਕਰਦੇ ਨੇ ਆਮ ਆਦਮੀ ਪਾਰਟੀ ਨੂੰ। ਆਪਾਂ ਕੁਝ ਸਵਾਲ ਜੋ ਸ਼ਹਿਰ ਵਾਸੀਆਂ ਦੇ ਸਵਾਲ ਨੇ, ਆਪਾਂ ਜਵੇਦ ਸਾਹਿਬ ਤੋਂ ਔਰ ਇਮਤਿਆਜ਼ ਸਾਹਿਬ ਤੋਂ ਲਵਾਂਗੇ। ਆਓ ਸਭ ਤੋਂ ਪਹਿਲਾਂ ਆਪਾਂ welcome ਕਰੀਏ ਇਹਨਾਂ ਦੋਨਾਂ ਨੂੰ। ਅ, ਜਵੇਦ ਸਾਹਿਬ, ਸਭ ਤੋਂ ਪਹਿਲਾਂ welcome ਤੁਹਾਡਾ ਮੇਰੇ ਚੈਨਲ ਰੀਸੈਂਟ ਟਾਈਮ 'ਚ ਜੀ।
ਜੀ, first of all I will like to thank Mister Mamoon ji from Recent channel, ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਹੜਾ ਕਿ ਅ, Malerkotla ਦੇ ਅੰਦਰ ਅ, ਜੋ ਸੱਚਾਈ ਨੂੰ ਬਿਆਨ ਕਰਾਉਂਦੇ ਨੇ ਹਰ ਵਾਰ ਔਰ
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਅ, ਇਮਤਿਆਜ਼ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ। ਦੇਖੋ, ਤੁਹਾਡਾ ਹਮੇਸ਼ਾ ਤੋਂ ਅਸੀਂ ਤੁਹਾਡੇ ਫੋਲੋਵਰ ਰਹੇ ਹਾਂ ਅਤੇ ਹਮੇਸ਼ਾ ਤੁਸੀਂ ਹੱਕ ਸੱਚ ਦੀ ਆਵਾਜ਼ ਨੂੰ ਲੈ ਕੇ ਚੱਲੇ ਹਾਂ ਅਤੇ ਤੁਹਾਡੇ ਮਤਲਬ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਦੋਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਔਰ ਪੰਜਾਬ ਦੇ ਲੋਕਾਂ ਨੇ ਅੱਛਾ ਕੰਮ ਕੀਤਾ, ਵਧੀਆ ਕੰਮ ਕੀਤਾ, ਇੱਕ ਅੱਛੀ ਪਾਰਟੀ ਨੂੰ ਲੈ ਕੇ ਆਏ। ਔਰ ਉਸ ਤੋਂ ਬਾਅਦ ਜੋ ਸ੍ਰੀ ਭਗਵੰਤ ਸਿੰਘ ਮਾਨ ਜੀ ਨੇ ਜੋ ਵਾਅਦੇ ਕੀਤੇ ਸੀਗੇ ਪੰਜਾਬ ਦੇ ਲੋਕਾਂ ਦੇ ਨਾਲ, ਔਰ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਜਦੋਂ ਇਲੈਕਸ਼ਨ, ਡੂਰਿੰਗ ਇਲੈਕਸ਼ਨ, ਕਿ ਪੰਜਾਬ ਦੇ ਲੋਕਾਂ ਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਜਾਵੇਗੀ ਅਤੇ ਹੋਰ ਵੀ ਜੋ ਵਾਅਦੇ ਕੀਤੇ ਸੀਗੇ, ਮੁਹੱਲਾ ਕਲੀਨਿਕ ਦੇ ਵਾਅਦੇ ਕੀਤੇ ਸੀਗੇ, ਉਹ ਤੁਸੀਂ ਦੇਖੋ ਕਿ ਸਰਕਾਰ ਬਣਨ ਸਾਰ, ਆਉਣ ਸਾਰ ਹੀ ਨਾਲ ਹੀ ਉਹਨਾਂ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕੀਤੀ ਹੈ। ਉਹਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਔਰ ਲੋਕ ਬਹੁਤ ਖੁਸ਼ ਨੇ। ਹੁਣ ਆਪਾਂ ਨੂੰ ਪਤਾ ਮਾਮੂ ਸਾਹਿਬ ਕਿ ਕੁਛ ਪਰਿਵਾਰ ਪੰਜਾਬ ਦੇ ਅੰਦਰ ਕਿ ਇੱਥੇ ਆਪਣੇ Malerkotla ਦੇ ਵਿੱਚ ਵੀ ਇੱਦਾਂ ਦੇ ਨੇ ਵਿਚਾਰੇ ਗਰੀਬ ਪਰਿਵਾਰ, ਜਨ ਜਿਨ੍ਹਾਂ ਨੂੰ ਗਰਮੀਆਂ ਦੇ ਵਿੱਚ ਜਦੋਂ ਬਿਜਲੀ ਦੇ ਬਿੱਲ ਆਉਂਦੇ ਸੀਗੇ ਚਾਰ ਚਾਰ ਪੰਜ ਪੰਜ ਹਜ਼ਾਰ ਉਹਨਾਂ ਦੇ ਘਰਾਂ ਦੇ ਬਿਜਲੀ ਦੇ ਬਿੱਲ ਆਉਂਦੇ ਸੀਗੇ, ਤਾਂ ਉਹਨਾਂ ਦੇ ਕੋਲੋਂ ਵਿਚਾਰਿਆਂ ਕੋਲੋਂ ਬਿੱਲ ਨਹੀਂ ਭਰੇ ਜਾਂਦੇ ਸੀਗੇ। ਕਈ ਪਰਿਵਾਰ ਨੇ, ਤੁਹਾਡੀ ਵੀ ਨਿਗਾਹ ਦੇ ਵਿੱਚ ਹੋਣੇ ਆ, ਸਾਡੀ ਵੀ ਨਜ਼ਰ ਦੇ ਵਿੱਚ ਹੋਣੇ ਆ, ਕਿ ਉਹ ਵਿਚਾਰੇ ਉਹਨਾਂ ਦਾ ਕੀ ਹਾਲ ਹੁੰਦਾ ਸੀਗਾ ਉਸ ਟਾਈਮ ਆਮ ਆਦਮੀ ਪਾਰਟੀ ਤੋਂ ਪਹਿਲਾਂ, ਸਰਕਾਰ ਬਣਨ ਤੋਂ ਪਹਿਲਾਂ, ਕਿ ਦੋ ਦੋ ਚਾਰ ਚਾਰ ਪੰਜ ਪੰਜ ਛੇ ਛੇ ਮਹੀਨਿਆਂ ਦੇ ਉਹ ਬਿੱਲ ਇਕੱਠੇ ਕਰ ਲੈਂਦੇ ਸੀ। ਤਾਂ ਆਖਰਕਾਰ ਕੀ ਹੁੰਦਾ ਸੀਗਾ ਕਿ ਜੋ ਬਿਜਲੀ ਮਹਿਕਮੇ ਵਾਲੇ ਨੇ ਉਹ ਉਹਨਾਂ ਦਾ ਕਨੈਕਸ਼ਨ ਕੱਟ ਜਾਂਦੇ ਸੀਗੇ। ਅਸੀਂ ਬਹੁਤ ਪਰਿਵਾਰ ਦੇਖੇ ਨੇ ਵਿਚਾਰੇ ਗਰੀਬ ਪਰਿਵਾਰ ਜੋ ਜਿਨ੍ਹਾਂ ਨੇ ਕਨੈਕਸ਼ਨ ਕੱਟੇ ਹੁੰਦੇ ਸੀਗੇ ਅਤੇ ਗਰਮੀ ਦੇ ਵਿੱਚ ਸ਼ਿੱਦਤ ਦੀ ਗਰਮੀ ਪੈਂਦੀ ਹੁੰਦੀ ਸੀ, ਜੂਨ ਜੁਲਾਈ ਦੇ ਮਹੀਨੇ ਸੀਗੇ, ਅਤੇ ਉਹ ਰਾਤ ਨੂੰ ਉਹਨਾਂ ਦੇ ਬੱਚੇ ਵਿਚਾਰੇ ਕਿਵੇਂ ਬਿਨਾਂ ਬਿਜਲੀ ਤੋਂ ਕਿਵੇਂ ਸੌਂਦੇ ਹੁੰਦੇ ਸੀਗੇ। ਇਹ ਦੇਖੋ ਬਹੁਤ ਵੱਡੀ ਸਮੱਸਿਆ ਸੀ ਆਪਣੇ ਪੰਜਾਬ ਵਾਸਤੇ ਬਿਜਲੀ ਦੇ, ਜੋ ਕਿ ਮਾਨ ਸਾਹਿਬ ਨੇ, Bhagwant maan ਸਾਹਿਬ ਨੇ, ਸੀ ਐਮ ਸਾਹਿਬ ਨੇ ਸਾਡੇ, ਉਹਨਾਂ ਨੇ ਜੋ ਵਾਅਦਾ ਕੀਤਾ ਛੇ ਸੌ ਯੂਨਿਟ, ਚਾਹੇ ਉਹ ਗਰੀਬ ਹੈ ਚਾਹੇ ਅਮੀਰ ਹੈ, ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਦੇਖੇ, ਉਹਨਾਂ ਨੇ ਛੇ ਸੌ ਯੂਨਿਟ ਫ੍ਰੀ ਕਰ ਦਿੱਤਾ। ਹੁਣ ਤੁਸੀਂ ਜ਼ੀਰੋ ਬਿੱਲ ਆ ਰਿਹਾ ਜੀ।
ਜੀ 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 ਅ, ਇਮਤਿਆਜ਼ ਸਾਹਿਬ, ਠੀਕ ਹੈ ਜੀ, ਮੈਂ ਮੰਨਦਾ, ਚਲੋ ਇਹ ਇਹ ਕੰਮ ਹੋਇਆ।
ਤੁਸੀਂ ਬਾਨਵੇਂ ਸੀਟਾਂ ਆਉਣੀਆਂ ਕਿਸੇ ਵੀ ਪਾਰਟੀ ਦੀਆਂ ਪੰਜਾਬ ਦੇ ਵਿੱਚੋਂ ਬਹੁਤ ਬੜੀ ਗੱਲ ਸੀ। ਬਾਨਵੇਂ ਸੀਟਾਂ ਆਈਆਂ Malerkotla ਦੇ ਵਿੱਚੋਂ, ਜੋ ਵਿਧਾਇਕ ਹੈ ਤੁਹਾਡਾ ਬੜੇ ਵਧੀਆ ਮਾਰਜਨ ਦੇ ਨਾਲ ਜਿੱਤਿਆ। ਕੀ ਤੁਹਾਨੂੰ ਲੱਗਦਾ ਹੈ ਕਿ, ਮੈਂ Malerkotla ਦੀ ਗੱਲ ਕਰੂੰਗਾ, ਮੈਂ ਹਾਲੇ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਮੈਨੂੰ ਐਂ ਦੱਸੋ Malerkotla ਦੇ ਵਿੱਚ ਤੁਸੀਂ ਜਸਟੀਫਾਈ ਕਰ ਸਕੇ ਜਿਸ ਲੈਵਲ 'ਤੇ Malerkotla ਦੇ ਲੋਕਾਂ ਨੇ ਤੁਹਾਨੂੰ ਹੁੰਮ ਹੁਮਾ ਕੇ ਜਿਤਾਇਆ, ਉਸ ਲੈਵਲ 'ਤੇ Malerkotla ਦੇ ਲੋਕ ਅੱਜ ਢਾਈ ਸਾਲ ਬਾਅਦ ਤੁਹਾਡੀ ਪਾਰਟੀ ਤੋਂ, ਕੀ ਤੁਹਾਡੀ ਇਸ ਲੌਬੀ ਤੋਂ ਸੈਟੀਸਫਾਈਡ ਨੇ?
ਜੀ। ਜੀ, ਬਿਲਕੁਲ ਸੈਟਿਸਫਾਈ ਨੇ ਜੀ, ਲੋਕ ਖੁਸ਼ ਨੇ। ਹੁਣ ਤੁਸੀਂ ਦੇਖ ਲਓ, ਜਲਸੇ ਹੁੰਦੇ ਆ ਜਗ੍ਹਾ ਜਗ੍ਹਾ, ਅਸੀਂ ਡੋਰ ਟੂ ਡੋਰ ਖੁਦ ਕਰਦੇ ਹਾਂ। ਅਸੀਂ ਜਦੋਂ ਵੀ ਡੋਰ ਟੂ ਡੋਰ ਕਰਦੇ ਹਾਂ ਤਾਂ ਲੋਕ ਸਾਨੂੰ ਵਿਸ਼ਵਾਸ ਦਿਲਾਉਂਦੇ ਨੇ ਔਰ ਲੋਕ ਇਹ ਗੱਲ ਕਹਿੰਦੇ ਨੇ ਕਿ ਜਿਵੇਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਪਾਈਆਂ ਨੇ ਕਿ ਆਮ ਆਦਮੀ ਪਾਰਟੀ ਨੇ ਜੋ ਵਾਅਦੇ ਕੀਤੇ ਸੀਗੇ, ਜੋ ਸਾਡੇ ਵਿਧਾਇਕ ਨੇ ਵਾਅਦੇ, ਜੋ ਵੀ ਵਾਅਦੇ ਕੀਤੇ ਸੀਗੇ, ਸਾਰੇ ਪੂਰੇ ਹੋਏ ਨੇ ਜੀ ਵਾਅਦੇ। ਤੁਸੀਂ ਇਹ ਦੇਖੋ ਸ਼ਹਿਰ ਦਾ ਕੀ ਹਾਲ ਸੀਗਾ, ਆਪਣੇ ਟੋਏ ਗੋਡੇ ਗੋਡੇ ਜਿੰਨੇ ਟੋਏ ਹੁੰਦੇ ਸੀਗੇ, ਠੀਕ ਹੈ ਜੀ, ਦੋ ਹਜ਼ਾਰ ਬਾਈ ਤੋਂ ਪਹਿਲਾਂ, ਔਰ ਜਦੋਂ ਸਰਕਾਰ ਬਣੀ ਹੈ, ਸਰਕਾਰ ਬਣਨ ਸਾਰ ਹੁਣ ਤੁਸੀਂ ਦੇਖ ਲਓ ਸ਼ਹਿਰ ਦਾ ਕਿੰਨਾ ਵਧੀਆ ਹਾਲ ਹੈ। Malerkotla ਦੇਖੋ ਤੁਸੀਂ, ਆਹ ਕਮਲ ਸਿਨੇਮਾ ਰੋਡ ਦੇਖ ਲਓ ਅਤੇ ਬਾਕੀ ਉੱਧਰ ਨਹਿਰੂ ਮਾਰਕੀਟ ਵਾਲਾ ਰੋਡ ਦੇਖ ਲਓ, ਖੰਜੂਰਾਂ ਲੱਗੀਆਂ ਹੋਈਆਂ। ਤੁਸੀਂ ਇਹ ਦੇਖੋ, ਆਪਾਂ ਜਦੋਂ ਪਿੰਡਾਂ ਵਾਲੇ ਲੋਕ ਆਉਂਦੇ ਨੇ Malerkotla ਦੇ ਵਿੱਚ ਤਾਂ ਯਾਰ ਖੁਸ਼ ਹੁੰਦੇ ਨੇ, ਉਹ ਕਹਿੰਦੇ ਨੇ ਯਾਰ Malerkotla ਕਦੇ ਸੋਚਿਆ ਸੀਗਾ ਇੱਦਾਂ ਦੀਆਂ ਚੀਜ਼ਾਂ ਬਣ ਜਾਣਗੀਆਂ?
ਜੀ।
ਠੀਕ ਹੈ। ਉੱਦਾਂ ਹੁਣ ਪਹਿਲਾਂ ਜਦੋਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਜਿੱਦਾਂ ਅਸੀਂ ਜਾਂਦੇ ਹੁੰਦੇ ਸੀਗੇ, ਮੇਰੀ ਫੈਕਟਰੀ ਦਾ ਕੰਮ ਆ, ਜਿੱਦਾਂ ਕੋਈ ਪਾਰਟੀਆਂ ਹੁੰਦੀਆਂ ਸੀਗੀਆਂ ਬਾਹਰ ਅਤੇ ਉਹਨਾਂ ਨੂੰ ਜਦੋਂ ਪੇਮੈਂਟ ਲੈਣ ਜਾਂ ਹਿਸਾਬ ਕਰਨ ਜਾਂਦੇ ਹੁੰਦੇ ਸੀਗੇ, ਉਹ ਕਹਿੰਦੇ ਹੁੰਦੇ ਸੀ ਯਾਰ, ਅਸੀਂ ਉਹਨਾਂ ਨੂੰ ਕਹਿੰਦੇ ਸੀਗੇ ਯਾਰ ਤੁਸੀਂ ਆਓ Malerkotla ਕਦੇ। ਅਗਲਾ ਕਹਿੰਦਾ Malerkotla ਕੀ ਆਈਏ ਯਾਰ, ਗੋਡਿਆਂ ਜਿੱਡੇ ਏਡੇ ਤਾਂ ਟੋਏ ਨੇ ਉੱਥੇ, ਉੱਥੇ ਕੀ ਕਰਨ ਆਵਾਂਗੇ। ਇਹ ਹਾਲਾਤ ਦੇਖੋ ਬਦਲ ਗਏ ਜਦੋਂ ਤੋਂ ਆਮ ਆਦਮੀ ਪਾਰਟੀ ਬਣੀ ਆ, ਹਾਲਾਤ ਬਦਲ ਗਏ ਜੀ।
ਜੀ, ਸ਼ੁਕਰੀਆ ਜੀ। ਔਰ ਜਵੇਦ ਸਾਹਿਬ, ਇੱਕ ਕੁਐਸਚਨ ਤੁਹਾਡੇ ਤੋਂ ਲਵਾਂਗਾ। ਇੱਕ ਬੜੀ ਗੱਲ, ਮਤਲਬ ਇੱਕ ਰਿਊਮਰ ਚੱਲ ਰਿਹਾ ਹੈ ਔਰ ਮੈਨੂੰ ਨਹੀਂ ਪਤਾ ਰਿਊਮਰ ਹੈ, ਹਕੀਕਤ ਹੈ, ਕੀ ਹੈ ਕੀ ਨਹੀਂ, ਸੋਸ਼ਲ ਮੀਡੀਆ ਦੇ ਉੱਪਰ ਕਿ ਆਮ ਆਦਮੀ ਪਾਰਟੀ Malerkotla ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਪਰ ਧੜੇਬੰਦੀ ਹੈ। ਇਹਨੂੰ ਤੁਸੀਂ ਕੀ ਮੰਨਦੇ ਹੋ ਕਿ ਹਕੀਕਤ ਹੈ?
ਫਸਟ ਆਫ ਆਲ ਮਾਮੂਨ ਸਾਹਿਬ, ਜਿਵੇਂ ਤੁਸੀਂ ਮੈਨੂੰ ਸਵਾਲ ਕੀਤਾ ਹੈ, ਦੇਖੋ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਸਰਕਾਰ ਬਣੀ ਹੋਈ ਹੈ ਔਰ ਸਰਕਾਰ ਬੜੇ ਅੱਛੇ ਤਰੀਕੇ ਨਾਲ ਚੱਲ ਰਹੀ ਹੈ, ਕਿਉਂਕਿ ਜਦੋਂ ਕੋਈ ਲੀਡਰ ਮੂਹਰੇ ਜਿਹੜਾ ਲੀਡ ਕਰਦਾ ਹੈਗਾ Bhagwant maan ਜੀ, ਜਦੋਂ ਅੱਛਾ ਲੀਡਰ ਹੁੰਦਾ ਤਾਂ ਪਿਛਲੇ ਜਿਹੜੇ ਕੰਮ ਕਰਨ ਵਾਲੇ ਵੀ ਕੰਮ ਸਹੀ ਕਰਦੇ ਨੇ, ਜਦੋਂ ਕਮਾਂਡ ਸਹੀ ਹੁੰਦੀ ਹੈ।
ਜੀ,
ਤਾਂ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ Malerkotla ਦਾ, Malerkotla ਦੇ ਵਿੱਚ ਵੀ ਅੱਛੀ ਲੀਡਰਸ਼ਿਪ ਚੱਲ ਰਹੀ ਹੈ, ਅੱਛੇ ਕੰਮ ਹੋ ਰਹੇ ਨੇ, ਠੀਕ ਹੈ। ਅਤੇ ਇਸ ਦੇ ਨਾਲ ਨਾਲ ਜਿਹੜੀ ਤੁਸੀਂ ਧੜੇਬੰਦੀ ਦੀ ਗੱਲ ਕਰ ਰਹੇ ਹੋ, ਦੇਖੋ ਓਬਵੀਅਸ ਹੈ, ਦੇਖੋ ਡਿਊਟੀਜ਼ ਨੇ, ਜਿਵੇਂ ਡੋਰ ਟੂ ਡੋਰ ਅੱਜ ਕੱਲ੍ਹ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਪੂਰੇ ਸ਼ਹਿਰ ਦੇ ਅੰਦਰ। ਅਸੀਂ ਲੋਕਾਂ ਕੋਲੇ ਜੋ ਵਿਜ਼ਨ ਮਿਸ਼ਨ ਲੈ ਕੇ ਚੱਲੀ ਸੀ ਸਾਡੀ ਸਰਕਾਰ ਔਰ ਜੋ ਵਾਅਦੇ ਵਾਅਦੇ ਨਹੀਂ ਮੈਂ ਕਹੂੰਗਾ, ਜੋ ਗਰੰਟੀਜ਼ ਦਿੱਤੀਆਂ ਸੀ ਉਹ ਸਾਰੀਆਂ ਕੰਪਲੀਟ ਕਰ ਦਿੱਤੀਆਂ ਗਈਆਂ ਸਿਰਫ ਔਰ ਸਿਰਫ। ਔਰ ਜੋ ਤੁਹਾਡੇ ਚੈਨਲ ਦੇ ਜ਼ਰੀਏ ਲੋਕ ਦੇਖ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕ ਸਵਾਲ ਪੈ ਆ ਰਿਹਾ ਹੋਊਗਾ, ਮੇਰੀਆਂ ਮਾਵਾਂ ਔਰ ਭੈਣਾਂ ਦੇ ਦਿਮਾਗ ਦੇ ਵਿੱਚ, ਕਿ ਜੋ ਹਜ਼ਾਰ ਰੁਪਏ ਦੀ ਜੋ ਉਹਨਾਂ ਨੇ ਗਰੰਟੀ ਹੈ ਨਾ, ਉਹ ਨਹੀਂ ਪੂਰੀ ਜਸਟ, ਹੋਰ ਬਾਕੀ ਸਾਰੀ ਗਰੰਟੀਜ਼ ਪੂਰੀਆਂ ਹੋ ਗਈਆਂ।
ਲੇਕਿਨ ਇਸ ਦੇ ਮੁਕਾਬਲੇ ਪਹਿਲਾਂ ਕੀ ਹੁੰਦਾ, ਸਰਕਾਰਾਂ ਕੀ ਕਰਦੀਆਂ ਸੀ, ਚਾਰ ਸਾਲ ਸੱਤਾ ਦਾ ਆਨੰਦ ਲੈਂਦੀਆਂ ਸੀ ਤਾਂ ਲਾਸਟ ਈਅਰ ਲੋਕਾਂ ਦੇ ਵਿੱਚ ਜਾਂਦੇ ਸੀਗੇ। ਔਰ ਇਸ ਦੇ ਉਲਟ ਆਮ ਆਦਮੀ ਪਾਰਟੀ ਸਰਕਾਰ ਇੱਕ ਵਾਹਿਦ ਐਸੀ ਸਰਕਾਰ ਬਣੀ ਹੈ, ਐਸੀ ਪਾਰਟੀ ਹੈ ਕਿ ਜੋ ਸਟਾਰਟਿੰਗ ਦੇ ਵਿੱਚ ਹੀ ਉਹਨਾਂ ਨੇ ਕੰਮ ਕਰ ਦਿਖਾਏ ਔਰ ਬੜੇ ਕ੍ਰਾਂਤੀਕਾਰੀ ਔਰ ਬੜੇ ਅੱਛੇ ਡਿਸੀਜਨ ਲੈਤੇ ਜੋ ਲੋਕਾਂ ਦੇ ਹਿੱਤ ਦੇ ਵਿੱਚ ਔਰ ਫੇਵਰ ਦੇ ਵਿੱਚ। ਉਹਨਾਂ ਦੇ ਵਿੱਚੋਂ ਜਿਵੇਂ ਮੇਰੇ ਭਰਾ ਇਮਤਿਆਜ਼ ਨੇ ਗਿਣਾਇਆ ਹੈ ਕਿ ਮਤਲਬ ਬਿਜਲੀ ਦਾ ਵੱਡਾ ਮੈਟਰ ਹੈ, ਜਿਸ ਬੰਦੇ ਨੂੰ ਛੇ ਸੌ ਯੂਨਿਟ ਮਾਫ ਹੋ ਜਾਂਦਾ, ਠੀਕ ਹੈ, ਮੈਨੂੰ ਨਹੀਂ ਲੱਗਦਾ ਕਿ ਉਹ ਬੰਦਾ ਖੁਸ਼ ਨਾ ਹੋਵੇ। ਅਤੇ ਸੈਕਿੰਡ ਦੇਖੋ, ਕਲੀਨਿਕ ਮੁਹੱਲਾ ਕਲੀਨਿਕ ਖੋਲ੍ਹੇ ਗਏ ਔਰ ਤਰਤਾਲੀ ਹਜ਼ਾਰ ਨੌਕਰੀਆਂ ਪੰਜਾਬ ਦੇ ਨੌਜਵਾਨਾਂ ਨੂੰ ਪ੍ਰੋਵਾਈਡ ਕੀਤੀਆਂ ਗਈਆਂ। ਉਸ ਦੇ ਨਾਲ ਨਾਲ ਬਾਰਾਂ ਹਜ਼ਾਰ ਸੱਤ ਸੌ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਿੱਤਾ ਗਿਆ। ਔਰ ਇਹ ਬੜੀ ਲੰਬੀ ਲਿਸਟ ਹੈ, ਅਗਰ ਮੈਂ ਗਿਣਾਉਣ ਬੈਠ ਜਾਵਾਂ ਫਿਰ ਮੈਂ ਤੁਹਾਡੇ ਸਵਾਲ ਦੇ ਉੱਪਰ ਆ ਰਿਹਾ, ਮੈਂ ਜਿਹੜਾ ਤੁਸੀਂ ਸਵਾਲ ਮੈਨੂੰ ਪੁੱਟ ਕੀਤਾ ਹੈਗਾ ਤਾਂ ਉਸਦੇ ਆਨਸਰ ਦੇ ਵਿੱਚ ਮੈਂ ਇਹੀ ਜਵਾਬ ਦੂੰਗਾ ਕਿ malerkotla ਦੀ ਜੋ ਸਿਆਸਤ ਹੈ ਇਸ ਦੇ ਵਿੱਚ ਇਹ ਹੈ ਕਿ ਜਿਵੇਂ ਸਾਡੀ ਡਿਊਟੀ ਲੱਗੀ ਹੈ ਪਾਰਟੀ ਵੱਲੋਂ ਕਿ ਡੋਰ ਟੂ ਡੋਰ ਕੰਪੇਨਿੰਗ ਅਸੀਂ ਕਰ ਰਹੇ ਹਾਂ ਔਰ ਬੜਾ ਅੱਛਾ ਰਿਸਪਾਂਸ ਆ ਰਿਹਾ। ਉਸ ਦੇ ਨਾਲ ਜਿਸ ਦੀ ਜੋ ਡਿਊਟੀ ਲੱਗੀ ਹੈ ਕਿ ਜਲਸਿਆਂ ਦੀ, ਉਹ ਜਲਸੇ ਕਰ ਰਹੇ ਨੇ, ਜੋ ਕੰਪੇਨਿੰਗ ਦੀ ਡਿਊਟੀ ਲੱਗੀ ਹੈ ਉਹ ਆਪਣੀ ਕੰਪੇਨਿੰਗ ਦੀ ਡਿਊਟੀ ਨਿਭਾ ਰਹੇ ਨੇ। ਔਰ ਸਭ ਤੋਂ ਪਲੱਸ ਪੁਆਇੰਟ ਮੈਂ ਤੁਹਾਡੇ ਚੈਨਲ ਦੇ ਜ਼ਰੀਏ, ਰੀਸੈਂਟ ਟਾਈਮ ਦੇ ਜ਼ਰੀਏ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਣਾ ਤੁਹਾਡੇ ਕਿ ਜੋ ਅਸੀਂ ਮਤਲਬ ਲੋਕਾਂ ਦੇ ਵਿੱਚ ਜਾ ਰਹੇ ਹਾਂ ਆਪਣੇ ਕੰਮਾਂ ਦੇ ਪ੍ਰਤੀ ਔਰ ਉਸ ਦੇ ਇਨਾਮ ਵਜੋਂ ਜੋ ਲੋਕ ਸਾਨੂੰ ਰਿਸਪੌਂਸ ਦਿੰਦੇ ਨੇ, ਜੋ ਪੋਜ਼ੀਟਿਵ ਪੋਜ਼ੀਟਿਵ ਵਿਊ ਆਉਂਦੇ ਨੇ, ਉਹ ਸਾਡੀ ਜਿਹੜੀ ਥਕਾਵਟ ਹੈ ਸ਼ਾਮ ਨੂੰ ਜਦੋਂ ਅਸੀਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦੇ ਵਿੱਚ ਜਾਂਦੇ, ਸਾਡੀ ਥਕਾਵਟ ਲਾਹ ਦਿੰਦੇ, ਕਿਉਂਕਿ ਲੋਕਾਂ ਦੇ ਇੱਕੋ ਇੱਕ ਜਵਾਬ ਆਉਂਦੇ ਨੇ ਕਿ ਅਸੀਂ ਖੁਸ਼ ਹਾਂ ਸਰਕਾਰ ਦੀਆਂ ਪਾਲਿਸੀਆਂ ਤੋਂ, ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਆਮ ਗਰੀਬ ਲੋਕਾਂ ਦੇ ਹਿੱਤ ਦੇ ਵਿੱਚ ਨੇ। ਔਰ ਇਹੀ ਬਸ ਅਸੀਂ ਡੋਰ ਟੂ ਡੋਰ ਕੰਪੇਨਿੰਗ ਕਰਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਤੁਸੀਂ ਇਸ ਦੇ ਨਜ਼ਰੀਏ, ਜਿਵੇਂ ਹੁਣ ਇੱਕ ਜੂਨ ਨੂੰ ਲਾਸਟ ਪੜਾਅ ਜੋ ਕਿ ਪੰਜਾਬ ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ VOTING ਹੋਣ ਜਾ ਰਹੀ ਹੈ ਔਰ ਜੋ ਸਾਡੇ ਲੋਕ ਸਭਾ ਦੇ ਕੈਂਡੀਡੇਟ ਨੇ Sangrur ਤੋਂ ਬਾਈ Meet hayer ਜੀ, ਔਰ ਬੜੇ ਵੈਲ ਐਜੂਕੇਟਡ ਨੇ, ਪੜ੍ਹੇ ਲਿਖੇ ਨੇ, ਨੌਜਵਾਨ ਨੇ, ਯੰਗ ਨੇ, ਕੰਮ ਕਰਨ ਦਾ ਜਜ਼ਬਾ ਰੱਖਦੇ ਨੇ। ਇਸ ਦੇ ਨਾਲ ਨਾਲ ਉਹ ਮਿਨਿਸਟਰ ਵੀ ਨੇ, ਦੇਖੋ ਖੇਡ ਮੰਤਰੀ ਨੇ। ਉਸ ਦੇ ਜੋ ਉਹਨਾਂ ਨੇ ਕੰਮ ਬਰਨਾਲੇ ਦੇ ਵਿੱਚ ਕੀਤਾ, ਜਦੋਂ ਫਸਟ ਟਾਈਮ ਉਹ ਇਲੈਕਸ਼ਨ ਫੇਸ ਕੀਤਾ ਸੀਗਾ ਉਹਨਾਂ ਨੇ, ਤਾਂ ਸਿਰਫ ਔਰ ਸਿਰਫ ਚੌਵੀ ਸੌ ਵੋਟ ਦੇ ਨਾਲ ਜਿੱਤੇ ਸੀ। ਜਦੋਂ ਦੂਸਰੀ ਵਾਰ ਅਸੈਂਬਲੀ ਦਾ ਇਲੈਕਸ਼ਨ ਲੜਦੇ ਨੇ ਤਾਂ ਉਹ ਚਾਲੀ ਹਜ਼ਾਰ ਦੀ ਲੀਡ ਹੋ ਜਾਂਦੀ ਹੈ। ਇਹ ਇੱਕ ਵੱਡਾ ਕਾਰਨ ਹੈ ਕਿ ਉਹਨਾਂ ਦੀ ਜਿੱਤ ਦਾ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਕੇ, ਉਹਨਾਂ ਨੂੰ ਹੱਲ ਕਰਨ ਤੋਂ ਬਾਅਦ ਐਂਡ ਤੱਕ, ਮੂਵਮੈਂਟ ਤੱਕ ਜਾਣਾ ਔਰ ਫਿਰ ਦੁਬਾਰਾ ਮਤਲਬ ਲੋਕਾਂ ਦਾ ਫੀਡਬੈਕ ਲੈਣਾ, ਇਹ ਸਾਡੇ Meet hayer ਦੀ ਉਪਲਬਧੀ ਹੈ। ਔਰ ਮੈਂ ਉਮੀਦ ਕਰਦਾ ਲੋਕਾਂ ਤੋਂ ਔਰ Sangrur ਦੇ ਖਾਸ ਕਰ ਕਿ ਉਹ ਇਸ ਇਨਾਮ ਵਜੋਂ ਬਾਈ Meet hayer ਨੂੰ ਜਿਤਾ ਕੇ ਆਪਣੀ ਲੋਕ ਸਭਾ ਦੇ ਅਸੈਂਬਲੀ, ਜੋ ਕਿ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਹੈ, ਉਸ ਦੇ ਵਿੱਚ ਭੇਜਣਗੇ, ਤਾਂ ਕਿ ਉਹ ਜਿਵੇਂ ਬਰਨਾਲੇ ਦੇ ਮੁੱਦਿਆਂ ਨੂੰ ਅਸੈਂਬਲੀ ਦੇ ਵਿੱਚ ਰੱਖਦੇ ਨੇ, ਉਸੇ ਤਰ੍ਹਾਂ Sangrur ਲੋਕ ਸਭਾ ਦੇ ਲੋਕਾਂ ਦੇ ਜਿਹੜੇ ਮੁੱਦੇ ਨੇ, ਜਿਹੜੇ ਉਹਨਾਂ ਦੇ ਪ੍ਰੋਬਲਮਸ ਨੇ, ਤਾਂ ਉਹ ਸਾਡੀ ਆਵਾਜ਼ ਬਣ ਕੇ ਜੋ ਲੋਕ ਸਭਾ ਦੀ ਆਪਣੇ Lok ਸਭਾ ਦੇ ਵਿੱਚ ਰੱਖ ਸਕਣ।
ਜੀ ਜਵੇਦ ਸਾਹਿਬ, ਤੁਸੀਂ ਗੱਲ ਕੀਤੀ ਤਰਤਾਲੀ ਹਜ਼ਾਰ ਨੌਕਰੀ ਦੀ, ਤੁਸੀਂ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਗੱਲ ਕੀਤੀ। ਇਹ ਵੀ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਦੇਖਿਆ ਹੋਵੇਗਾ ਕਿ ਮੋ ਜੋ ਮੁਲਾਜ਼ਮ ਹੈ ਬਹੁਤ ਸਾਰੇ ਅੱਗੇ ਆ ਕੇ ਕਹਿੰਦੇ ਨੇ ਕਿ ਨਹੀਂ ਜੀ, ਅਸੀਂ ਪੱਕੇ ਨਹੀਂ ਹੋਏ, ਸਾਨੂੰ ਕੋਈ ਉਹ ਉਹਦੇ 'ਚ ਕੋਈ ਫਿਜ਼ੀਬਿਲਟੀ ਨਹੀਂ ਹੈ। ਤੁਸੀਂ ਤੁਸੀਂ ਗੱਲ ਕੀਤੀ, ਚਲੋ ਆਪਾਂ ਤੁਹਾਡੀ ਗੱਲ ਬੜੀ ਕਰਦੇ ਹਾਂ, ਕੀ ਮਤਲਬ ਕੋਈ ਪ੍ਰੂਫ ਆਫ the data ਤੁਹਾਡੇ ਕੋਲ ਹੈ?
ਰਾਈਟ ਸਰ, ਬਿਲਕੁਲ ਐਬਸੋਲੂਟਲੀ ਰਾਈਟ ਤੁਸੀਂ ਕਿਹਾ, ਲੇਕਿਨ ਇਸ ਦੇ ਜਵਾਬ ਦੇ ਵਿੱਚ ਮੈਂ ਤੁਹਾਨੂੰ ਇਹੀ ਗੱਲ ਕਹੂੰਗਾ, ਦੇਖੋ ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਉਹ ਆਪਣੀ ਡਿਊਟੀ ਪੁਗਾ ਰਹੇ ਨੇ।
ਜੀ
ਔਰ ਮਾਨ ਸਾਹਿਬ ਜੋ ਕਿ ਪੰਜਾਬ ਦੇ ਇੱਕ ਫੇਮਸ ਇੱਕ ਮਤਲਬ ਲੀਡਰ ਬਣ ਚੁੱਕੇ ਨੇ, ਲੋਕਾਂ ਦੀ ਮਤਲਬ ਲੋਕ ਉਹਨਾਂ ਨੂੰ ਲਾਈਕ ਕਰਦੇ ਨੇ ਔਰ ਜੋ ਕਹਿੰਦੇ ਨੇ ਉਹ ਕਰ ਦਿਖਾਉਂਦੇ ਨੇ, ਉਹ ਕੀਤਾ ਵੀ ਹੈ। ਔਰ ਜੇ ਜਿਹੜੀ ਤੁਸੀਂ ਗੱਲ ਪੁੱਛੀ ਹੈ ਕਿ ਹਾਂ ਇਹਨਾਂ ਦੇ ਤੁਹਾਨੂੰ ਫਿਗਰਸ ਵੀ ਪ੍ਰੋਵਾਈਡ ਕਰ ਦਿੱਤੇ ਜਾਣਗੇ, ਕੋਈ ਐਸੀ ਗੱਲ ਨਹੀਂ। ਜਿਵੇਂ ਪਹਿਲਾਂ ਸਰਕਾਰਾਂ ਝੂਠ ਫਰੇਬ ਬੋਲ ਕੇ ਲੋਕਾਂ ਨੂੰ ਮਤਲਬ ਮਿਸਗਾਈਡ ਕਰਕੇ ਲੋਕਾਂ ਦੀਆਂ ਵੋਟਾਂ ਲੈ ਕੇ ਲੋਕਾਂ ਦੇ ਵਿੱਚ ਚਾਰ ਸਾਲ ਪੰਜ ਸਾਢੇ ਚਾਰ ਸਾਲ ਨਹੀਂ ਜਾਂਦੇ ਸੀਗੇ, ਇਸ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ। ਲੋਕਾਂ ਦੇ ਨਾਲ ਮਿਲ ਜੁਲ ਕੇ ਸਰਕਾਰ ਕੰਮ ਕਰ ਰਹੀ ਹੈ ਔਰ ਲੋਕਾਂ ਦੇ ਵਿੱਚੋਂ ਨਿਕਲੇ ਧੀਆਂ ਪੁੱਤ ਅੱਜ ਕੱਲ੍ਹ ਐਮ ਐਲ ਏ ਬਣੇ ਬੈਠੇ ਨੇ ਔਰ ਲੋਕਾਂ ਦੀ ਸਮੱਸਿਆ ਨੂੰ ਸਮਝਦੇ ਨੇ ਕਿ ਲੋਕਾਂ ਦੀ ਸਮੱਸਿਆ ਹੈ ਕੀ ਔਰ ਉਸ ਦੇ ਉੱਪਰ ਕੰਮ ਕੀਤਾ ਜਾਂਦਾ ਪਾਰਟੀ ਵੱਲੋਂ।
ਜੀ, ਸ਼ੁਕਰੀਆ ਜੀ ਜਵੇਦ ਸਾਹਿਬ ਸਵਾਲ ਲੈਣ ਵਾਸਤੇ। ਇਮਤਿਆਜ਼ ਸਾਹਿਬ, ਇੱਕ ਕੁਐਸਚਨ ਮੈਂ ਮੇਰਾ ਤੁਹਾਨੂੰ ਹੈ, malerkotla ਦੇ ਵਿੱਚ ਬੁਨਿਆਦੀ ਸਹੂਲਤਾਂ, ਅਗਰ ਮੈਂ ਮੈਡੀਕਲ ਸਹੂਲਤਾਂ ਦੀ ਗੱਲ ਕਰਾਂ, ਅਗਰ ਮੈਂ ਐਜੂਕੇਸ਼ਨਲ ਸਹੂਲਤਾਂ ਦੀ ਗੱਲ ਕਰਾਂ, ਅਗਰ ਮੈਂ ਗੱਲ ਕਰਾਂ ਇਨਫਰਾਸਟਰਕਚਰਲ ਸਹੂਲਤਾਂ ਦੀ ਗੱਲ ਕਰਾਂ, ਆਪਾਂ ਜੇ ਡਿਵੈਲਪਮੈਂਟ ਹੈ, ਡਿਵੈਲਪਮੈਂਟ ਮੇਰੇ ਮੁਤਾਬਕ ਜਿਹੜੇ ਗਲੀਆਂ ਔਰ ਨਾਲੀਆਂ ਨਹੀਂ ਹੈਗੀਆਂ, ਮੇਰੇ ਮੁਤਾਬਕ ਜਿਹੜੀ ਡਿਵੈਲਪਮੈਂਟ ਹੈ ਉਹ ਐਜੂਕੇਸ਼ਨਲ ਡਿਵੈਲਪਮੈਂਟ ਹੈ, ਮੇਰੇ ਮੁਤਾਬਕ ਉਹ ਮੈਡੀਕਲ ਸਹੂਲਤਾਂ ਹਨ,
ਜੀ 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 ਐਜੂਕੇਸ਼ਨ ਹੈ, ਬਿਲਕੁਲ
ਜੀ ਜੀ
ਮੇਰੇ ਮੁਤਾਬਕ ਉਹ ਸੋਸ਼ਲ ਸਹੂਲਤਾਂ ਹਨ ਜੋ ਤੁਸੀਂ ਪਬਲਿਕ ਨੂੰ ਦੇਣੀਆਂ ਹਨ। ਇਹਦੇ 'ਚ ਇਹ ਸਹੂਲਤਾਂ ਦੇਣ ਦੇ ਵਿੱਚ ਤੁਹਾਡੀ ਪਾਰਟੀ ਕਿਸ ਹੱਦ ਤੱਕ ਕਾਮਯਾਬ ਹੋਈ ਹੈ?
ਜੀ ਦੇਖੋ, ਸਹੂਲਤਾਂ ਜੋ ਐਜੂਕੇਸ਼ਨ ਹੈ, ਐਜੂਕੇਸ਼ਨ ਬਹੁਤ ਵੱਡਾ ਮੁੱਦਾ। ਮਾਨ ਸਾਹਿਬ ਦਾ, ਸੀ ਐਮ ਸਾਹਿਬ ਦਾ ਸਭ ਤੋਂ ਪਹਿਲਾਂ ਇਹੀ ਕਹਿਣਾ ਸੀਗਾ ਕਿ ਮੈਂ ਐਜੂਕੇਸ਼ਨ ਨੂੰ ਲੈ ਕੇ ਆਵਾਂਗਾ ਪੰਜਾਬ ਦੇ ਅੰਦਰ, ਔਰ ਐਜੂਕੇਸ਼ਨ ਦੇ ਵਿੱਚ ਤਰੱਕੀ ਹੋਈ ਵੀ ਹੈ। ਹੁਣ ਤੁਸੀਂ ਦਿੱਲੀ ਦੇ ਵਿੱਚ ਦੇਖ ਲਓ, ਹਾਂਜੀ, ਸਰਕਾਰੀ ਸਕੂਲ, ਹਾਂਜੀ ਜੀ ਜੀ, malerkotla ਦੇ malerkotla ਦੇ ਵਿੱਚ ਸਰਕਾਰੀ ਸਕੂਲ ਦੇਖ ਲਓ ਜੀ, ਬਹੁਤ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਨੇ, ਗਰੀਬ ਬੱਚਿਆਂ ਨੂੰ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਨੇ।
ਨਹੀਂ ਸਰ, ਮੈਂ ਗੱਲ ਗੱਲ ਸਰ malerkotla ਦੀ ਕਰੋ।
ਜਿੱਦਾਂ ਕਿ ਹੁਣ ਆਪਾਂ ਅੱਜ ਤੋਂ ਦਸ ਸਾਲ ਪਹਿਲਾਂ ਜਾਂ ਸੱਤ ਸਾਲ ਪਹਿਲਾਂ ਦੇਖ ਲਓ ਕਿ ਆਪਾਂ ਜਿਹੜੇ ਸਰਕਾਰੀ ਸਕੂਲ ਸੀਗੇ ਉਹਨਾਂ ਦਾ ਹਾ ਹਾਲ ਕੀ ਹੁੰਦਾ ਸੀਗਾ। ਲੋਕੀ ਉਹ ਸਕੂਲਾਂ ਦੇ ਅੱਗੇ ਦੀ ਲੰਘਦੇ ਨਹੀਂ ਸੀਗੇ ਆਪਣੇ ਬੱਚਿਆਂ ਨੂੰ ਲੈ ਕੇ, ਕਿਉਂਕਿ ਹਾਲਾਤ ਮਾੜੇ ਹੁੰਦੇ ਸੀਗੇ, ਠੀਕ ਹੈ।
ਜੀ ਜੀ
ਮਗਰ ਅੱਜ ਸਰਕਾਰੀ ਸਕੂਲਾਂ ਦਾ ਹਾਲਾਤ ਕੀ ਨੇ ਜੀ? ਸਰਕਾਰੀ ਸਕੂਲਾਂ ਦਾ ਇਹ ਹਾਲ ਹੋ ਗਿਆ ਕਿ ਜਿੱਦਾਂ private C B S E school ਨੇ, ਉੱਦਾਂ ਦੇ ਹਾਲਾਤ ਹੋ ਗਏ ਸਰਕਾਰੀ ਸਕੂਲਾਂ ਦੇ ਜੀ। ਲੋਕ ਖੁਸ਼ ਹੁੰਦੇ ਨੇ ਆਪਣੇ ਬੱਚਿਆਂ ਨੂੰ, ਲੋਕ ਮਾਣ ਮਤਲਬ ਕਿ ਵੀ ਕਰਦੇ ਨੇ ਕਿ ਬੱਚੇ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ।
ਜੀ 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 ਜਵੇਦ ਸਾਹਿਬ ਕੁਝ ਕਹਿਣਾ ਚਾਹੁੰਦੇ?
ਜਿਵੇਂ ਮੇਰੇ ਭਰਾ ਇਮਤਿਆਜ਼ ਜੀ ਨੇ ਦੱਸਿਆ ਥਿੰਦ ਜੀ ਸਾਹਿਬ ਨੇ ਕਿ ਜਿਹੜਾ ਇਨਫਰਾਸਟਰਕਚਰ ਹੈ ਸਰਕਾਰੀ ਸਕੂਲਾਂ ਦਾ, ਨੋ ਡਾਊਟ ਬਹੁਤ ਵਧੀਆ, ਬਹੁਤ ਅੱਛਾ ਹੋਇਆ, ਠੀਕ ਹੈ।
ਜੀ ਹਾਂਜੀ ਹਾਂਜੀ
ਉਸਦਾ ਸਭ ਤੋਂ ਵੱਡਾ ਇੱਕ ਹੋਰ ਮੈਂ ਕਾਰਨ ਦੱਸੂੰਗਾ, ਪਹਿਲਾਂ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਸਰਕਾਰੀ ਸਕੂਲਾਂ ਦੇ ਜੋ ਪ੍ਰਿੰਸੀਪਲ ਨੇ, ਈਵਨ ਕਿ ਸਿੰਗਾਪੁਰ ਦੇ ਮਤਲਬ ਕੰਟਰੀ ਵਰਗੇ ਹੈ ਨਾ ਦੇਸ਼ਾਂ ਦੇ ਵਿੱਚ ਜਾ ਕੇ ਜੋ ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲ ਨੇ ਉਹਨਾਂ ਦੀ ਵਰਕਸ਼ਾਪ ਤੱਕ ਲਗਵਾਈ ਗਈ ਸਿਰਫ ਔਰ ਸਿਰਫ ਮਾਨ ਸਰਕਾਰ ਵੱਲੋਂ, ਤਾਂ ਕਿ ਉਹ ਅੱਛੇ ਤਰੀਕੇ ਨਾਲ ਜਿਵੇਂ ਡਿਵੈਲਪ ਕੰਟਰੀਆਂ ਦੇ ਅੰਦਰ ਐਜੂਕੇਸ਼ਨ ਸਿਸਟਮ ਹੈਗਾ, ਉਹਨਾਂ ਨੂੰ ਸਮਝ ਸਕਣ, ਉਹਨਾਂ ਨੂੰ ਉਹਨਾਂ ਦੇ ਉੱਪਰ ਕੰਮ ਕਰ ਸਕਣ ਔਰ ਉਸੇ ਤਹਿਤ ਉਹ ਪੰਜਾਬ ਦੇ ਵਿੱਚ ਆ ਕੇ ਜੋ ਸਕੂਲ ਨੇ ਸਰਕਾਰੀ, ਉਹਨਾਂ ਦੇ ਵਿੱਚ ਜੋ ਉਹਨਾਂ ਦੇ ਸਿਸਟਮ ਨੇ ਬਾਹਰ ਐਜੂਕੇਸ਼ਨ ਦੇ, ਉਹਨਾਂ ਨੂੰ ਇੰਪਲੀਮੈਂਟ ਕਰ ਸਕਣ। ਔਰ ਇਹ ਵੱਡੀਆਂ ਵੱਡੀਆਂ ਗੱਲਾਂ ਜੇ ਮੈਂ ਕਰਾਂ, ਇਸ ਦੇ ਨਾਲ ਨਾਲ ਜੋ ਇਨਫਰਾਸਟਰਕਚਰ ਹੈ, ਜੋ ਮਤਲਬ ਟੀਚਰਸ ਨੂੰ ਫੈਸਿਲਿਟੀਜ਼ ਨੇ। ਪਹਿਲਾਂ ਕੀ ਹੁੰਦਾ ਸੀਗਾ ਸਰਕਾਰਾਂ ਦੇ ਵਿੱਚ, ਈਵਨ ਕਿ ਜਿਹੜੇ ਟੀਚਰ ਨੇ ਸਰਕਾਰੀ, ਉਹ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ ਸੀਗੇ, ਲੇਕਿਨ ਜਿਹੜਾ ਅੱਜ ਦਾ ਮਾਹੌਲ ਬਣਿਆ ਪੰਜਾਬ ਦਾ, ਉਹਦੇ ਵਿੱਚ ਕੀ ਹੈ ਕਿ ਸਰਕਾਰੀ ਸਕੂਲਾਂ ਦੇ ਟੀਚਰ ਵੀ ਇਸ ਚੀਜ਼ ਨੂੰ ਫੀਲ ਕਰ ਰਹੇ ਨੇ, ਮਹਿਸੂਸ ਕਰ ਰਹੇ ਨੇ ਕਿ ਹੁਣ ਸਾਨੂੰ ਅਸੀਂ ਇਸ ਸਕੂਲਾਂ ਦਾ ਜੋ ਸਿਸਟਮ ਹੈ ਵਧੀਆ ਬਣ ਚੁੱਕਿਆ, ਇਸ ਕਰਕੇ ਉਹ ਆਪਣੇ ਬੱਚਿਆਂ ਨੂੰ ਵੀ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਭਰਤੀ ਕਰਵਾ ਰਹੇ ਨੇ।
ਜਵੇਦ ਸਾਹਿਬ, ਇੱਕ ਮੈਨੂੰ ਗੱਲ ਦੱਸੋ, ਤਰੱਕੀ ਤੁਸੀਂ ਕਹਿੰਦੇ ਹੋ ਬਹੁਤ ਹੋ ਗਈ ਔਰ malerkotla ਦੇ ਵਿੱਚ ਪਿਛਲੇ ਢਾਈ ਸਾਲਾਂ ਤੋਂ ਤੁਹਾਡੀ ਸਰਕਾਰ ਹੈ, ਤੁਹਾਡਾ ਮਤਲਬ ਰਿਪਰੈਜ਼ੈਂਟੇਟਿਵ ਰਿਪਰੈਜ਼ੈਂਟੇਟਿਵ malerkotla ਦੇ ਵਿੱਚ ਹੈ। malerkotla ਦਾ ਸਰਕਾਰੀ ਹਸਪਤਾਲ, ਉਹਦੀ ਇੰਨੀ ਕੁ ਜ਼ਿਆਦਾ ਤਰਸਯੋਗ ਹਾਲਤ ਹੈ ਕਿ ਲੋਕਾਂ ਨੂੰ ਧਰਨਾ ਲਾ ਕੇ ਉੱਥੇ ਇਹ ਦੱਸਣਾ ਪਿਆ ਕਿ ਹਾਂ ਜੀ, ਇੱਥੇ ਡਾਕਟਰ ਨਹੀਂ ਹੈਗੇ, ਇੱਥੇ ਸਹੂਲਤਾਂ ਨਹੀਂ ਹੈਗੀਆਂ। ਉਹ ਮਤਲਬ ਡਾਕਟਰ ਪੂਰੇ ਨਹੀਂ ਹੋ ਸਕੇ ਉੱਥੇ, ਸਹੂਲਤਾਂ ਪੂਰੀਆਂ ਨਹੀਂ ਹੋ ਸਕਦੀਆਂ। ਇਹਦੇ 'ਤੇ ਕੀ ਟਿੱਪਣੀ ਹੈ ਤੁਹਾਡੀ?
ਮਾਮੂ ਸਾਹਿਬ, ਇਨਸ਼ਾਅੱਲਾ ਬਹੁਤ ਜਲਦ ਰੀਸੈਂਟਲੀ ਹੈ ਨਾ ਇਹਦੇ ਉੱਪਰ ਵੀ ਕੰਮ ਕੀਤਾ ਜਾਏਗਾ। ਅਸੀਂ ਮਤਲਬ ਜੋ ਸਰਕਾਰ ਦੇ ਵਿੱਚ ਜੋ ਸਾਡੇ ਟੱਚ ਦੇ ਵਿੱਚ ਬੰਦੇ ਹੈਗੇ, ਅਸੀਂ ਉਹਨਾਂ ਨੂੰ ਆਪਣੀ ਗੱਲ ਰੱਖੀ ਹੈ ਔਰ ਜੋ ਸਾਡੀ ਲੀਡਰਸ਼ਿਪ ਹੈ ਉਹ ਵੀ ਕੋਸ਼ਿਸ਼ ਕਰ ਰਹੀ ਹੈ। ਅਤੇ ਬਾਕੀ ਰਹੀ ਗੱਲ, ਇਨਸ਼ਾਅੱਲਾ ਬਹੁਤ ਜਲਦ ਅਨਕਰੀਬ ਇਨ ਫਿਊਚਰ ਜਸਟ ਆ ਦਸ ਵੀਹ ਦਿਨਾਂ ਦੇ ਵਿੱਚ ਹੀ ਤੁਹਾਨੂੰ ਇੱਕ ਜੋ ਸਰਕਾਰੀ ਹਸਪਤਾਲ ਹੈ, ਜੋ ਜਿਹੜਾ ਮੈਟਰ ਹੈ, ਕਾਫੀ ਉਜਾਗਰ ਕੀਤਾ। ਅਸੀਂ ਆਪਣੀ ਕੋਸ਼ਿਸ਼ ਕੀਤੀ ਹੈਗੀ ਹੈ ਕਿ ਇੱਥੇ ਸਾਰੇ ਡਾਕਟਰਸ ਦੇ ਜਿੰਨੀ ਵੀ ਟੀਮ ਹੈ ਸਾਰੀ ਕੰਪਲੀਟ ਹੋ ਜਾਏਗੀ ਬਹੁਤ ਜਲਦੀ ਇਨਸ਼ਾਅੱਲਾ।
ਜੀ, ਇਹਦੇ 'ਚ ਦੇਖੋ ਕੰਮ ਹੋਣ ਵਾਲਾ, ਤੁਸੀਂ ਦੋਨੋਂ ਮਤਲਬ ਪੋਲੀਟੀਕਲੀ ਇਨਵੋਲਵਡ ਬੰਦੇ ਹੋ, ਪੋਲੀਟਿਕ ਪੋਲਿਟਿਕਸ ਦੇ ਵਿੱਚ ਹੋ, ਦੱਸਣਾ ਮਤਲਬ ਇੱਕ ਮੀਡੀਆ ਪਲੇਟਫਾਰਮ ਦਾ ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਹੈ।
ਜੀ ਜੀ ਜੀ
ਦੇਖੋ, ਗੱਲ ਅਸਲ ਦੇ ਵਿੱਚ ਇਹ ਹੈ ਵੀ ਜੇ ਸਾਡੇ ਇੱਥੇ ਲੋਕਾਂ ਨੂੰ ਮਤਲਬ ਮੈਡੀਕਲ ਸਹੂਲਤਾਂ ਹੀ ਨਹੀਂ, ਹਰੇਕ ਬੰਦਾ ਜੋ ਮਤਲਬ ਇੱਕ ਧਾਰਨਾ ਬਣੀ ਹੋਈ ਹੈ ਕਿ ਉਹਦੇ 'ਚ ਰੈਫਰ ਹਸਪੀਟਲ ਹੈ ਕਿ ਤੁਸੀਂ ਜਾਓ, ਥੋੜ੍ਹੀ ਜਿਹੀ ਕੋਈ ਪ੍ਰੋਬਲਮ ਹੋਈ ਬੰਦਾ ਰੈਫਰ ਕਰਤਾ।
ਬਿਲਕੁਲ
ਸਰ, ਇੱਕ ਮਤਲਬ ਵਧੀਆ ਸਹੂਲਤਾਂ ਦਾ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਹਨੂੰ ਹਸਪੀਟਲ ਨੂੰ ਬਣਾਓਗੇ।
ਜੀ ਜੀ ਇਨਸ਼ਾਅੱਲਾ
ਜੀ ਜੀ
ਸਰ, ਮੈਂ ਕਨਕਲੂਜਨ ਤੋਂ ਪਹਿਲਾਂ ਇੱਕ ਅਪੀਲ ਤੁਹਾਡੀ ਲਊਂਗਾ ਪਹਿਲਾਂ ਕਿ ਕੀ ਤੁਸੀਂ ਕਹਿਣਾ ਚਾਹੋਗੇ malerkotla ਦੀ ਜਨਤਾ ਨੂੰ ਖਾਸ ਤੌਰ ਦੇ ਉੱਪਰ?
ਹਾਂਜੀ ਹਾਂਜੀ
ਦੇਖੋ, ਬਹੁਤ ਸਾਰੀਆਂ ਗੱਲਾਂ ਐਸੀਆਂ ਹਨ ਕਿ ਕਾਂਗਰਸ ਦੀ ਜੋ ਸਾਬਕਾ ਵਿਧਾਇਕਾ ਮੈਡਮ ਰਜੀਆ ਸੁਲਤਾਨਾ ਹੈ, ਉਹਨਾਂ ਦੀ ਤਰਫ ਤੋਂ ਵੀ, ਉਹਨਾਂ ਦੇ ਰਿਪਰੈਜ਼ੈਂਟੇਟਿਵ ਦੀ ਤਰਫ ਤੋਂ ਵੀ ਇਹ ਕਿਹਾ ਜਾਂਦਾ ਕਿ ਬਹੁਤ ਸਾਰਾ ਪੈਸਾ ਜੋ ਆਇਆ ਸੀਗਾ ਹਾਲ ਦੀ ਡੇਟ ਦੇ ਵਿੱਚ ਉਹੀ ਚੱਲ ਰਿਹਾ।
ਜੀ।
ਜਾਂ ਆਪਾਂ ਮੈਡੀਕਲ ਕਾਲਜ ਦੀ ਗੱਲ ਕਰਦੇ ਹਾਂ ਕਿ ਮੈਡੀਕਲ ਕਾਲਜ ਦਾ ਪੈਸਾ ਆਇਆ ਸੀਗਾ, ਉਹ ਕਿਹਨਾਂ ਕਾਰਨਾਂ ਕਰਕੇ ਵਾਪਸ ਗਿਆ? ਠੀਕ ਹੈ ਜੀ, ਕਿ ਉਹ ਮਤਲਬ ਡਾਇਰੈਕਟਲੀ ਇੰਡੀਕੇਸ਼ਨ ਹੁੰਦੀ ਹੈ ਤੁਹਾਡੀ ਪਾਰਟੀ ਦੇ ਕਿੰਨੀ, ਕੀ ਕਹਿਣਾ ਚਾਹੋਗੇ?
ਜੀ ਜੀ ਜੋ ਮੈਡੀਕਲ ਕਾਲਜ ਦਾ ਮਤਲਬ ਕਹਿ ਰਹੇ ਨੇ ਕਿ ਪੈਸਾ ਆਇਆ ਸੀਗਾ, ਅਸਲ ਵਿੱਚ ਗੱਲ ਇਹ ਹੈਗੀ ਹੈ ਜੀ, ਦੇਖੋ ਉਦੋਂ ਸਰਕਾਰ ਨੇ ਮੈਡੀਕਲ ਕਾਲਜ ਪਾਸ ਕਰਤਾ ਸੀਗਾ, ਬਣਨਾ ਸੀਗਾ ਦੋ ਹਜ਼ਾਰ ਬਾਈ ਤੋਂ ਪਹਿਲਾਂ ਤੋਂ, ਜੋ ਜਗ੍ਹਾ ਸੀਗੀ ਜਗ੍ਹਾ ਹੀ ਨਹੀਂ ਲਿੱਤੀ ਗਈ ਆਪਣੇ ਲੋਕਲ ਲੀਡਰਸ਼ਿਪ ਤੋਂ, ਜਗ੍ਹਾ ਹੀ ਨਹੀਂ ਦਿਖਾਈ ਗਈ। ਅਸੀਂ ਤੁਹਾਨੂੰ ਉਸ ਟਾਈਮ ਵੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਦਿਖਾਇਆ ਸੀਗਾ ਮੈਡੀਕਲ ਕਾਲਜ ਕਾਲਜ ਇੱਕ ਪੱਥਰ ਜਾਂ ਨੀਂਹ ਪੱਥਰ ਰੱਖਿਆ ਹੋਇਆ ਸੀਗਾ, ਪੱਥਰ ਜਿਹਾ ਖੜ੍ਹਾ ਸੀ ਉੱਥੇ, ਉਹ ਦੇਖ ਲਓ ਤੁਸੀਂ, ਉਹ ਸਾਨੂੰ ਪੱਥਰ ਬੜੀ ਮੁਸ਼ਕਲ ਲੱਭਿਆ ਦੋ ਘੰਟਿਆਂ ਦੇ ਵਿੱਚ। ਉਹ ਅਸੀਂ ਗੇੜੇ ਗੂੜੇ ਖਾ ਕੇ ਉਹ ਬਹੁਤ ਦੂਰ ਜਾ ਕੇ ਉੱਥੇ ਅਗਰ ਮੈਡੀਕਲ ਕਾਲਜ ਉੱਥੇ ਬਣਦਾ, ਉੱਥੇ ਕਿਸੇ ਨੂੰ ਕੀ ਪਤਾ ਲੱਗਣਾ ਸੀਗਾ? ਲੋਕਾਂ ਦੀ ਉੱਥੇ ਲੜਾਈ ਝਗੜੇ ਵਾਲੀ ਜਗ੍ਹਾ ਸੀਗੀ ਸਾਰੀ, ਜਿੱਥੇ ਪੱਥਰ ਰੱਖਿਆ ਹੋਇਆ ਸੀਗਾ, ਨੀਂਹ ਪੱਥਰ ਰੱਖਿਆ ਹੋਇਆ ਸੀਗਾ। ਅਗਰ ਸਰਕਾਰ ਨੂੰ ਉਸ ਟਾਈਮ ਸਰਕਾਰ ਨੂੰ ਅਗਰ ਆਪਾਂ ਜਗ੍ਹਾ ਸਹੀ ਲੈ ਕੇ ਦਿੰਦੇ, ਸਹੀ ਦਿਖਾਉਂਦੇ ਜਗ੍ਹਾ, ਆਪਾਂ ਮੇਨ ਰੋਡ ਦੇ ਉੱਪਰ ਇਹ ਚੀਜ਼ਾਂ, ਮੇਨ ਐਜੂਕੇਸ਼ਨ ਜੋ ਅਦਾਰੇ ਨੇ ਮੇਨ ਰੋਡ ਦੇ ਉੱਪਰ ਇੱਕ ਪੁਆਇੰਟ ਹੁੰਦਾ ਇਹ ਅਦਾਰਿਆਂ ਦਾ, ਇੱਕ ਅੱਛੀ ਜਗ੍ਹਾ ਹੁੰਦੀ ਹੈ ਇਹ ਅਦਾਰਿਆਂ ਨੂੰ ਹਾਂਜੀ ਬਣਾਉਣ ਵਾਸਤੇ। ਅਤੇ ਅਗਰ ਆਪਾਂ ਮੇਨ ਰੋਡ ਦੇ ਉੱਪਰ ਕੋਈ ਜਗ੍ਹਾ ਲੈ ਕੇ ਦਿੰਦੇ ਤਾਂ ਅੱਜ ਮੈਡੀਕਲ ਕਾਲਜ ਅੱਧਾ ਬਣਿਆ ਹੁੰਦਾ।
ਚਲੋ ਇਮਤਿਆਜ਼ ਸਾਹਿਬ, ਮੈਂ ਤੁਹਾਡੀ ਗੱਲ ਬੜੀ ਕਰਦਾ, ਹੁਣ ਮੈਡੀਕਲ ਕਾਲਜ ਕਿੱਥੇ ਸਟੈਂਡ ਕਰਦਾ?
ਜੀ
ਕੀ ਮੈਡੀਕਲ ਕਾਲਜ ਆਊਗਾ?
ਜੀ, ਇਨਸ਼ਾਅੱਲਾ ਆਏਗਾ ਜੀ ਮੈਡੀਕਲ ਕਾਲਜ। ਉਹ ਜਗ੍ਹਾ ਦੇਖਣ ਲੱਗੇ ਹੋਏ ਨੇ, ਲੋਕਲ ਸਾਡੀ ਲੀਡਰਸ਼ਿਪ ਹੈਗੀ ਹੈ ਜਿਹੜੀ, ਉਹ ਜਗ੍ਹਾ ਦੇਖਣ ਲੱਗੀ ਹੋਈ ਹੈ। ਜਦੋਂ ਜਗ੍ਹਾ ਪਾਸ ਹੋ ਗਈ, ਜਦੋਂ ਕਲੀਅਰ ਹੋ ਗਿਆ, ਇਲੈਕਸ਼ਨ ਤੋਂ ਬਾਅਦ, ਇਲੈਕਸ਼ਨ ਲੋਕ ਸਭਾ ਦੇ ਇਲੈਕਸ਼ਨ ਚੱਲਦੇ ਨੇ, ਇਹ ਤੋਂ ਬਾਅਦ ਇਨਸ਼ਾਅੱਲਾ ਤਾਲਾ ਫੌਰਨ ਬਾਅਦ ਇਹਦਾ ਨੀਂਹ ਪੱਥਰ ਦੁਬਾਰਾ ਤੋਂ ਰੱਖਿਆ ਜਾਏਗਾ ਔਰ ਇਨਸ਼ਾਅੱਲਾ ਤਾਲਾ ਉਹ ਮਤਲਬ ਕਿ ਵੀ ਬਣਨਾ ਸ਼ੁਰੂ ਹੋਏਗਾ ਜੀ ਮੈਡੀਕਲ ਕਾਲਜ।
ਜੀ, ਸ਼ੁਕਰੀਆ, ਸ਼ੁਕਰੀਆ ਇਮਤਿਆਜ਼ ਸਾਹਿਬ। ਜਵੇਦ ਸਾਹਿਬ, ਇੱਕ ਕੁਐਸਚਨ ਮੈਂ ਤੁਹਾਡੇ ਤੋਂ ਲਵਾਂਗਾ ਕਿ ਨਸ਼ੇ ਦੇ ਮੁੱਦੇ ਦੇ ਉੱਪਰ, ਨਸ਼ੇ ਨੂੰ ਕੰਟਰੋਲ ਕਰਨ ਦੇ ਵਿੱਚ malerkotla ਸ਼ਹਿਰ ਦੇ ਵਿੱਚ ਮੈਂ ਗੱਲ ਕਰਾਂ ਤਾਂ ਕਿਸ ਹੱਦ ਤੱਕ ਮਤਲਬ ਜੋ ਇੱਥੇ ਦੀ ਪ੍ਰਸ਼ਾਸਨ ਹੈ, ਇੱਥੇ ਦੀ ਖਾਸ ਤੌਰ 'ਤੇ ਸਰਕਾਰ ਹੈ, ਜੋ ਤੁਹਾਡੀ ਲੌਬੀ ਹੈ, ਕਾਮਯਾਬ ਹੋਈ ਹੈ? ਇੱਕ ਦੂਸਰੇ ਨੰਬਰ ਦੇ ਉੱਪਰ ਮੈਂ ਇਹਦੇ ਨਾਲ ਇੱਕ ਹੋਰ ਸਵਾਲ ਐਡ ਔਨ ਕਰਦਾ, ਸਨੈਚਿੰਗ ਬਹੁਤ ਹੋ ਰਹੀ ਹੈ ਲੋਕ ਖੋਹਾਂ ਬਹੁਤ ਹੋ ਰਹੀਆਂ ਸਰ, ਔਰ ਇਹਦੇ ਵਿੱਚ ਚਲੋ ਖੋਹਾਂ ਨੂੰ ਆਪਾਂ ਸਾਈਡ 'ਤੇ ਰੱਖਦੇ ਹਾਂ, ਨਸ਼ਾ ਤੁਹਾਡਾ ਇੱਕ ਮੇਨ ਉਹ ਸੀਗਾ ਕਿ ਅਸੀਂ ਨਸ਼ਾ ਖਤਮ ਕਰਾਂਗੇ।
ਜੀ।
ਤੁਹਾਡੀ ਜਿਹੜੀ ਸਰਕਾਰ ਹੈ ਕਿਸ ਹੱਦ ਤੱਕ ਪੰਜਾਬ ਅਤੇ malerkotla ਦੇ ਵਿੱਚੋਂ ਨਸ਼ਾ ਖਤਮ ਕਰਨ 'ਚ ਕਾਮਯਾਬ ਹੋਈ ਹੈ?
ਸਰ, ਜਿਹੜੀ ਤੁਸੀਂ ਗੱਲ ਐਡ ਔਨ ਕੀਤੀ ਲਾਸਟ ਦੇ ਵਿੱਚ, ਮੈਂ ਉਹਦਾ ਵੀ ਜਵਾਬ ਦੂੰਗਾ।
ਹਾਂਜੀ
ਔਰ ਉਹਦਾ ਜਵਾਬ ਇਹ ਹੈ ਕਿ ਜਦੋਂ ਕੋਈ ਨਸ਼ਾ ਹੁੰਦਾ ਨਾ, ਜਦੋਂ ਕੋਈ ਨਸ਼ਾ ਕਰਕੇ ਬਾਜ਼ਾਰ ਦੇ ਵਿੱਚ ਦੇਖੋ, ਉਹਨੂੰ ਕੋਈ ਆਪਣਾ ਪਰਾਇਆ ਨਹੀਂ ਦਿਖਦਾ। ਈਵਨ ਕਿ ਉਹ ਆਪਣੇ ਘਰ ਦਾ ਸਮਾਨ, ਜੋ ਕਿ ਚਾਹੇ ਆਟਾ ਹੋਵੇ, ਚਾਹੇ ਭ ਬਰਤਨ ਹੋਣ, ਕੁਛ ਵੀ ਹੋਵੇ, ਉਹ ਵੇਚ ਕੇ ਵੀ ਆਪਣਾ ਨਸ਼ਾ ਪੂਰਾ ਕਰਦਾ। ਫਿਰ ਉਹਨੂੰ ਕੋਈ ਹੈ ਨਾ ਉਹਦੇ ਵਿੱਚ ਉਹ ਨਹੀਂ ਦਿਖਦਾ ਹੈਗਾ ਕਿ ਆਪਣਾ ਕੌਣ ਹੈ, ਪਰਾਇਆ ਕੌਣ ਹੈ। ਉਹ ਸਿਰਫ ਨਸ਼ੇ ਦੇ ਉਹਦੇ ਵਿੱਚ ਲਾਲਚ ਦੇ ਵਿੱਚ ਹੈ ਨਾ ਉਹ ਲੁੱਟ ਖੋਹ ਕਰਦਾ। ਲੇਕਿਨ ਦੂਸਰੀ ਗੱਲ, ਜਿਹੜੀ ਮੇਨ ਗੱਲ ਤੁਸੀਂ ਕਹੀ ਹੈ ਕਿ ਆਪਣੇ ਨਸ਼ੇ ਨਸ਼ੇ ਦੇ ਹਾਲਾਤ ਜੋ ਪੰਜਾਬ ਦੇ ਜਾਂ malerkotla ਦੇ ਹੈਗੇ, ਕੁਛ ਹੱਦ ਤੱਕ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਰੇ ਨੇ। ਪਹਿਲਾਂ ਜੋ ਹਾਲਾਤ ਸੀਗੇ ਬਹੁਤ ਜ਼ਿਆਦਾ ਬੱਤਰ ਸੀਗੇ, ਔਰ ਉਸ ਦੇ ਅੰਦਰ ਤੁਸੀਂ ਵੀ ਦੇਖਿਆ ਹੋਣਾ, ਪੂਰਾ ਸ਼ਹਿਰ malerkotla ਜਾਣਦਾ, ਮੇਰਾ ਭਰਾ ਇਮਤਿਆਜ਼ ਬੈਠਾ ਹੈ। ਅਸੀਂ ਰਲ ਮਿਲ ਕੇ ਦੇਖੋ, ਇਕੱਲੀ ਕਾਂਗਰਸ ਸੋਰੀ ਇਕੱਲੀ ਸਰਕਾਰ ਵੀ ਨਹੀਂ ਕੁਛ ਕਰ ਸਕਦੀ ਔਰ ਨਾ ਹੀ ਇਕੱਲਾ ਪ੍ਰਸ਼ਾਸਨ ਕੁਛ ਕਰ ਸਕਦਾ ਹੈਗਾ। ਰਲ ਮਿਲ ਕੇ ਇੱਕ ਕੰਬੀਨੇਸ਼ਨ ਬਣਾ ਕੇ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਔਰ ਜੋ ਨਸ਼ਾ ਕਰਦੇ ਨੇ ਜਾਂ ਜੋ ਉਹਨਾਂ ਨੂੰ ਮਤਲਬ ਡੋ ਉਹਨਾਂ ਦੀ ਮਤਲਬ ਜੋ ਕਾਉਂਸਲਿੰਗ ਕੀਤੀ ਜਾਵੇ, ਇਹ ਇੱਕ ਵੱਡਾ ਰੋਲ ਹੁੰਦਾ ਹੈਗਾ। ਜੇ ਆਪਾਂ ਕਹੀਏ ਕਿ ਇਕੱਲੀ ਸਰਕਾਰ ਹੀ ਸਭ ਕੁਝ ਕਰੇਗੀ, ਉਹ ਪੋਸੀਬਲ ਨਹੀਂ ਹੈਗਾ।
ਬਸ ਜਿਵੇਂ ਸਰ, ਸੌਰੀ ਮੈਂ ਇੰਟਰਰਪਟ ਕਰੂੰਗਾ, ਐਮਪਲੋਇਮੈਂਟ ਨੂੰ ਲੈ ਕੇ malerkotla ਦਾ ਜਿਹੜਾ ਯੂਥ ਹੈ, ਪੜ੍ਹਿਆ ਲਿਖਿਆ ਯੂਥ ਹੈ, ਉਹਦੀ ਐਮਪਲੋਇਮੈਂਟ ਨੂੰ ਲੈ ਕੇ ਕੀ ਪਲਾਨਿੰਗ ਹੈ ਤੁਹਾਡੀ ਸਰਕਾਰ ਦੀ?
ਐਮਪਲੋਇਮੈਂਟ ਸਰ, ਮੈਂ ਉਹੀ ਤੁਹਾਨੂੰ ਆਲਰੇਡੀ ਪਹਿਲਾਂ ਵੀ ਦੱਸ ਚੁੱਕਿਆ ਕਿ ਤਰਤਾਲੀ ਹਜ਼ਾਰ ਨੌਕਰੀਆਂ ਸਰਦਾਰ Bhagwant maan ਜੀ ਨੇ ਕੱਢੀਆਂ ਨੇ ਸਿਰਫ ਦੋ ਢਾਈ ਸਾਲਾਂ ਦੇ ਸਮੇਂ ਦੇ ਵਿੱਚ, ਔਰ ਐਂਡ ਤੱਕ ਜਦੋਂ ਸਰਕਾਰ ਦਾ ਸਮਾਂ ਪੰਜ ਸਾਲ ਦਾ ਪੂਰਾ ਹੋਏਗਾ, ਮੈਂ ਤੁਹਾਡੇ ਸਾਹਮਣੇ ਮਤਲਬ ਗੱਲ ਕਰੂੰਗਾ, ਫਿਰ ਤੁਹਾਨੂੰ ਮੈਂ ਜਵਾਬ ਦੂੰਗਾ ਇਹ ਕਿ ਨੌਕਰੀਆਂ ਦੀ ਰੇਸ਼ੋ ਕਿੰਨੀ ਵੱਧ ਜਾਏਗੀ।
ਜੀ।
ਬਹੁਤ ਜ਼ਿਆਦਾ ਡਿਵੈਲਪਮੈਂਟ ਹੋਏਗੀ ਔਰ ਬਹੁਤ ਜ਼ਿਆਦਾ ਨੌਕਰੀਆਂ ਔਰ ਇੰਪਲੋਇਮੈਂਟ ਮਿਲੇਗੀ, ਔਰ ਜਿਸ ਦੇ ਨਾਲ ਖੁਸ਼ਹਾਲ ਪੰਜਾਬ, ਰੰਗਲਾ ਪੰਜਾਬ, ਹੱਸਦਾ ਪੰਜਾਬ, ਜੋ ਵਿਜ਼ਨ ਲੈ ਕੇ ਚੱਲੇ ਸੀ ਆਮ ਆਦਮੀ ਪਾਰਟੀ, ਸਰਦਾਰ Bhagwant maan ਜੀ, ਔਰ ਉਹ ਇਨਸ਼ਾਅੱਲਾ ਉਹਦੇ ਵਿੱਚ ਸਾਰੀ ਕਾਮਯਾਬੀ ਸਾਨੂੰ ਮਿਲੇਗੀ।
ਬਹੁਤ ਬਹੁਤ ਸ਼ੁਕਰੀਆ ਜਵੇਦ ਸਾਹਿਬ ਆਉਣ ਵਾਸਤੇ ਔਰ ਸਾਡੇ ਨਾਲ ਗੱਲ ਕਰਨ ਵਾਸਤੇ। ਬਹੁਤ ਅੱਛੇ ਤਰੀਕੇ ਦੇ ਨਾਲ ਤੁਸੀਂ ਆਪਣੇ ਪਾਰਟੀ ਦੀਆਂ ਉਪਲਬਧੀਆਂ ਗਿਣਾਈਆਂ ਔਰ ਜੋ ਨਹੀਂ ਹੋਇਆ ਉਹ ਕਿਉਂ ਨਹੀਂ ਹੋਇਆ, ਉਹ ਵੀ ਰੀਜ਼ਨ ਇਹਨਾਂ ਨੇ ਦੱਸਿਆ, ਇਮਤਿਆਜ਼ ਸਾਹਿਬ ਨੇ ਦੱਸਿਆ, ਤੁਸੀਂ ਦੱਸਿਆ।
ਜੀ
ਔਰ ਮੈਂ ਉਮੀਦ ਕਰਦਾ ਕਿ ਜੋ ਇੱਥੇ ਗੱਲਾਂ ਹੋਈਆਂ ਨੇ ਇਸ ਮੰਚ ਤੇ ਔਰ ਤੁਸੀਂ ਜੋ ਜੋ ਕਿਹਾ ਤੁਸੀਂ ਖਰੇ ਉਤਰੋਗੇ।
ਜੀ ਇਨਸ਼ਾਅੱਲਾ।
ਔਰ ਜੋ ਪ੍ਰੋਗਰਾਮ ਆਪਣਾ ਚੱਲ ਰਿਹਾ ਹੈ ਸੁਣੋ ਨੇਤਾ ਜੀ, ਸੁਣੋ ਨੇਤਾ ਜੀ।
ਲਾਸਟ ਲਾਸਟ ਦੇ ਵਿੱਚ ਪਲੀਜ਼ ਮੈਂ ਇੱਕ ਲਾਸਟ ਤੁਹਾਡੇ ਚੈਨਲ ਦੇ ਜ਼ਰੀਏ ਅਪੀਲ ਕਰਨਾ ਚਾਹੂੰਗਾ malerkotla ਦੇ ਲੋਕਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੀਆਂ ਮਾਵਾਂ ਨੂੰ, ਮੇਰੀਆਂ ਭੈਣਾਂ ਨੂੰ ਕਿ ਤੁਸੀਂ ਇੱਕ ਜੂਨ ਨੂੰ ਇੱਕ ਜੂਨ ਨੂੰ ਆਪਣੀ ਵੋਟ ਦਾ ਜ਼ਰੂਰ ਇਸਤੇਮਾਲ ਕਰੋ, ਆਪਣੀ ਵੋਟ ਦੀ ਅਹਿਮੀਅਤ ਨੂੰ ਸਮਝੋ, ਔਰ ਇਹ ਉਹੀ ਵੋਟ ਹੈ ਜਿਹੜੇ ਤੁਹਾਡੇ ਬੱਚਿਆਂ ਦੇ ਫਿਊਚਰ ਲਈ ਭਵਿੱਖ ਦਾ ਫੈਸਲਾ ਕਰਦੀ ਹੈ।
ਜੀ ਹਾਂਜੀ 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 ਪਲੀਜ਼। ਜੀ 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 ਜੀ।
ਔਰ ਜੋ ਨੈਸ਼ਨਲ, ਮੈਂ ਪੋਲੀਟਿਕਸ ਦੀ ਇੱਕ ਮਿੰਟ ਦੇ ਵਿੱਚ ਗੱਲ ਪੂਰੀ ਕਰੂੰਗਾ, ਔਰ ਜੋ ਮੁਲਕ ਦੇ ਹਾਲਾਤ ਨੇ, ਆਪਾਂ ਸਭ ਜਾਣਦੇ ਹਾਂ ਕਿ ਜੋ ਗਠਬੰਧਨ ਬੀਜੇਪੀ ਔਰ ਆਰਐਸਐਸ ਔਰ ਦੂਸਰੇ ਪਾਸੇ ਇੰਡੀਆ ਅਲਾਇੰਸ, ਇਹ ਇਹਨਾਂ ਦੋਨਾਂ ਦੇ ਵਿੱਚ ਜੋ ਫਾਈਟ ਹੈ, ਉਸ ਦੇ ਵਿੱਚ ਆਪਾਂ ਇੰਡੀਆ ਅਲਾਇੰਸ ਦੀ ਵੱਧ ਤੋਂ ਵੱਧ ਜਿੰਨਾ ਹੋ ਸਕੇ ਆਪਾਂ ਇਸ ਦੀ ਸਪੋਰਟ ਕਰੀਏ, ਤਾਂ ਕਿ ਜੋ ਇਹ ਮੁਲਕ ਨੂੰ ਤੋੜਨ ਔਰ ਮੁਲਕ ਨੂੰ ਆਪਣੇ ਬਰਬਾਦੀ ਤਰਫ ਲੈ ਕੇ ਜਾ ਰਹੇ ਹੈ ਬੀਜੇਪੀ ਸਰਕਾਰ, ਨਰਿੰਦਰ ਮੋਦੀ, ਔਰ ਧਰਮ ਦੇ ਨਾਂ 'ਤੇ, ਮਜ਼ਹਬ ਦੇ ਨਾਂ 'ਤੇ ਮੁਲਕ ਨੂੰ ਵੰਡਣ ਦੀਆਂ ਗੱਲਾਂ ਕਰਨ ਵਾਲੇ ਲੋਕ ਖੜ੍ਹੇ ਨੇ, ਔਰ ਇਹਨਾਂ ਨੂੰ ਆਪਾਂ ਜਵਾਬ ਦਈਏ ਵੋਟ ਦੇ ਜ਼ਰੀਏ, ਔਰ ਵੋਟ ਦਾ ਸਹੀ ਇਸਤੇਮਾਲ ਕਰਕੇ ਇੰਡੀਆ ਅਲਾਇੰਸ ਨੂੰ ਆਪਾਂ ਸਪੋਰਟ ਕਰੀਏ।
ਆਪਾਂ ਗੱਲ ਕੀਤੀ ਜਵੇਦ ਸਾਹਿਬ ਦੇ ਨਾਲ, ਇਮਤਿਆਜ਼ ਸਾਹਿਬ ਦੇ ਨਾਲ, ਬੜੇ ਬੇਬਾਕ ਲਹਿਜੇ ਦੇ ਵਿੱਚ ਇਹਨਾਂ ਨੇ ਆਪਣੀ ਆਪਣੀ ਗੱਲ ਰੱਖੀ ਹੈ। ਆਪਣੀ ਪਾਰਟੀ ਦੀਆਂ ਇਹਨਾਂ ਨੇ ਉਪਲਬਧੀਆਂ ਗਿਣਾਤੀਆਂ ਔਰ ਜੋ ਨਹੀਂ ਹੋਇਆ, ਜੋ ਸਾਨੂੰ ਪਤਾ ਸੀਗਾ ਅਸੀਂ ਵੀ ਇਹਨਾਂ ਨੂੰ ਦੱਸਿਆ, ਔਰ ਉਮੀਦ ਕਰਦੇ ਹਾਂ ਕਿ ਆਪਣੀਆਂ ਗੱਲਾਂ ਤੇ ਖਰਾ ਖਰੇ ਉਤਰਨਗੇ।
ਇਨਸ਼ਾਅੱਲਾ।
ਔਰ Recent Times ਇੱਕ ਪਾਲਿਸੀ ਰਹੀ ਹੈ ਸ਼ੁਰੂ ਤੋਂ ਕਿ ਅਸੀਂ ਕਿਸੇ ਮਤਲਬ ਪਾਰਟੀ ਦੇ ਨਾਲ, ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਨਹੀਂ ਚੱਲਾਂਗੇ। ਅਸੀਂ ਉਹ ਗੱਲ ਕਰਾਂਗੇ ਜੋ ਗੱਲ ਪਬਲਿਕ ਦੀ ਹੋਏਗੀ, ਪਬਲਿਕ ਹਿੱਤ ਦੀ ਗੱਲ ਹੋਏਗੀ। ਪਲੇਟਫਾਰਮ ਓਪਨ ਹੈ, ਕਿਸੇ ਵੀ ਪਾਰਟੀ ਦਾ ਰਿਪਰੈਜ਼ੈਂਟੇਟਿਵ ਹੈ, ਕੋਈ ਸੋਸ਼ਲ ਵਰਕਰ ਹੈ, ਕੋਈ ਬੰਦਾ ਸ਼ਹਿਰ ਦਾ ਆਮ ਨਾਗਰਿਕ ਹੈ, ਉਹ ਆਉਣਾ ਚਾਹੁੰਦਾ ਇਸ ਪਲੇਟਫਾਰਮ ਤੇ, ਆਪਣਾ ਵਿਚਾਰ ਰੱਖਣਾ ਚਾਹੁੰਦਾ, he can come any time. ਇਹਨਾਂ ਸ਼ਬਦ।